ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ ਜੀ। ਸੂਟ ਤੁਹਾਨੂੰ ਬਹੁਤ ਘੱਟ ਪ੍ਰਾਈਸ 'ਤੇ ਲੈ ਕੇ ਆਏ ਹਾਂ। ਇਹ ਸਾਰਾ ਹੀ ਸਟਾਕ ਜਿਹੜਾ ਅੱਜ ਮੈਂ ਤੁਹਾਨੂੰ ਦਿਖਾਵਾਂਗੀ। ਪਹਿਲਾਂ ਤਾਂ ਤੁਸੀਂ ਸੂਟ ਦੇਖ ਲਿਓ ਕਿੰਨੇ ਕੁ ਜ਼ਿਆਦਾ ਹੋਣਗੇ, ਇਕੱਠਾ ਲੋਟ ਬਣਵਾਇਆ ਹੈਂਡ ਵਰਕ ਦੇ। ਪਹਿਲਾਂ ਮੈਂ ਸੂਟ ਪਾਏ ਸੀਗੇ, ਥੋੜ੍ਹੀ ਜਿਹੀ ਘੱਟ ਕੁਆਂਟੀਟੀ ਸੀਗੀ, ਮਤਲਬ ਕਿ 40 ਤੋਂ 50 ਹੀ ਸੂਟ ਸੀਗੇ ਉਹ। ਤੇ ਉਹ ਮਤਲਬ ਇੱਦਾਂ ਗਏ ਨੇ ਸੂਟ ਜਿੱਦਾਂ 7 ਮੇਰੇ ਵਾਸਤੇ ਰੱਖ ਦਿਓ, 10 ਮੇਰੇ ਵਾਸਤੇ ਰੱਖ ਦਿਓ। ਇੰਨੀ ਕੁ ਸੋਹਣੀ ਕਲੈਕਸ਼ਨ ਹੈ ਜਿਹੜੀ ਅਸੀਂ ਅੱਜ ਤੁਹਾਨੂੰ ਦੇਣੀ ਹੈ ਜੀ। ਗਿਫਟ ਵਾਲੇ ਸੂਟ ਨੇ, ਤੁਸੀਂ ਸਟਿਚ ਕਰਵਾਉਣੇ ਨੇ। ਵੈਸੇ ਬਹੁਤ ਸੋਹਣੀ ਕਲੈਕਸ਼ਨ ਆ। ਜਿਨ੍ਹਾਂ ਦਾ ਬਜਟ ਹੁੰਦਾ ਜੀ ਅਸੀਂ ਤਾਂ ਜੀ ਮਤਲਬ 5-6 ਹਜ਼ਾਰ ਦੀ ਰੇਂਜ ਤੱਕ ਸੂਟ ਲੈਣਾ, ਅਸੀਂ ਤੁਹਾਨੂੰ ਉਸ ਤੋਂ ਵੀ ਘੱਟ ਸੂਟ ਦੇ ਰਹੇ ਹਾਂ। ਔਰ ਸੂਟ ਦੇਖ ਕੇ ਤੁਸੀਂ ਖੁਦ ਵੀ ਹੈਰਾਨ ਰਹਿ ਜਾਓਗੇ ਕਿ ਹੈਂਡ ਵਰਕ ਵੀ ਇਸ ਰੇਂਜ 'ਚ ਮਿਲ ਸਕਦਾ। ਇਹ ਤਾਂ ਸੀਗਾ ਜੀ ਅੱਜ ਦੇ ਸੂਟਾਂ ਬਾਰੇ। ਤੇ ਇੱਕ ਮੈਂ ਤੁਹਾਨੂੰ ਜ਼ਰੂਰੀ ਅਨਾਉਂਸਮੈਂਟ ਕਰਨੀ ਆ। ਮੈਂ ਕਰ ਰਹੀ ਹਾਂ ਤੀਜ ਫੈਸਟੀਵਲ, ਮੈਂ ਖੁਦ ਹੀ ਕਰ ਰਹੀ ਹਾਂ ਜੀ, ਤੀਜ ਦਾ ਮੇਲਾ ਲਗਵਾ ਰਹੀ ਹਾਂ। ਉਹਦੇ ਵਿੱਚ ਆਪਣੇ ਚੀਫ ਗੈਸਟ ਹੋਣਗੇ ਜੀ ਰਾਜਪੁਰੇ ਦੇ MLA Neena Mittal ma'am, ਤੇ ਵਲੌਗਰਸ ਹੋਣਗੇ ਸਪੈਸ਼ਲ ਗੈਸਟ। ਜਿਨ੍ਹਾਂ ਨੇ ਵੀ ਮਤਲਬ ਕਿ ਖੁੱਲ੍ਹਾ ਸੱਦਾ, ਇਹ ਨਹੀਂ ਹੈਗਾ ਕਿ ਅਸੀਂ ਕੋਈ ਲਿਮਟ ਜਿਹੀ ਰੱਖੀ ਹੋਈ ਆ। ਜਿਨ੍ਹਾਂ ਨੇ ਵੀ ਆਉਣਾ ਹੋਇਆ ਤੇ ਵੈਨਿਊ ਰਹੇਗਾ ਜੀ ਗੋਲਡਨ ਹਟ, ਸੌਰੀ, ਗੋਲਡਨ ਲੈਂਡ ਰਾਜਪੁਰੇ ਦੇ ਵਿੱਚ ਹੈ ਜੀ, ਚੰਡੀਗੜ੍ਹ ਰੋਡ ਤੇ ਇੱਕ ਹੋਟਲ, ਤੁਸੀਂ ਉੱਥੇ ਆ ਸਕਦੇ ਹੋ। ਤੇ ਇਹਦੀ ਟਿਕਟ ਰਹੇਗੀ 1100 ਰੁਪਈਆ। ਜਿਸ ਨੇ ਵੀ ਆਉਣਾ ਪਹਿਲਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਤੇ ਜੇ ਕਿਸੇ ਨੇ ਪਰਫਾਰਮੈਂਸ ਵਗੈਰਾ ਕਰਨੀ ਹੋਈ ਤਾਂ ਉਹ ਵੀ ਪਹਿਲਾਂ ਦੱਸ ਸਕਦੇ ਹੋ। ਬਹੁਤ ਵਧੀਆ ਰਹਿਣ ਵਾਲਾ ਜੀ। ਇਹਦੇ ਵਿੱਚ ਅਸੀਂ ਤੁਹਾਨੂੰ ਲੰਚ ਦੇਵਾਂਗੇ, ਸਨੈਕਸ ਵਗੈਰਾ ਹੋਏਗਾ, ਤੇ ਜੋ ਇੰਜੋਇਮੈਂਟ ਹੋਣ ਵਾਲੀ ਆ ਉਹ ਤਾਂ ਕੁਛ ਅਲੱਗ ਤੁਹਾਨੂੰ ਉੱਥੇ ਦੇਖ ਕੇ ਹੀ ਪਤਾ ਲੱਗੇਗਾ। ਜਿਨ੍ਹਾਂ ਜਿਨ੍ਹਾਂ ਨੇ ਵੀ ਆਉਣਾ, ਸਭ ਲਈ ਖੁੱਲ੍ਹਾ ਸੱਦਾ, ਜਿੰਨੇ ਮਰਜ਼ੀ ਮੈਂਬਰ ਆ ਸਕਦੇ ਹੋ, ਕੋਈ ਲਿਮਟ ਨਹੀਂ ਹੈਗੀ। ਤੇ ਅਨਾਉਂਸਮੈਂਟ ਕੀਤੀ ਹੈ ਜੀ ਇਹ, ਜ਼ਰੂਰ ਆਇਓ। ਜਿਹੜੇ ਰਾਜਪੁਰੇ ਦੇ ਵਿੱਚ ਰਹਿਣ ਵਾਲੇ ਮੈਨੂੰ ਦੇਖ ਰਹੇ ਨੇ ਉਹਨਾਂ ਵਾਸਤੇ, ਤੇ ਜੋ ਆਲੇ ਦੁਆਲੇ ਜਿਨ੍ਹਾਂ ਨੇ ਵੀ ਆਉਣਾ ਮਤਲਬ, ਠੀਕ ਹੈ। ਜਿਹੜੇ ਅੱਜ ਵਾਲੇ ਸੂਟ ਨੇ, ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਆ। ਜੋ ਵੀ ਸੂਟ ਪਸੰਦ ਆਇਆ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਇਦਾਂ ਦੀ ਦੇਣੀ ਆ ਵੀ ਤੁਸੀਂ ਖੁਦ ਵੀ ਹੈਰਾਨ ਹੋ ਜਾਓਗੇ। ਠੀਕ ਹੈ ਜੀ। ਹੁਣ ਹੈਗਾ ਨਵੰਬਰ ਮੰਥ ਦੇ ਵਿੱਚ ਜਿੰਨੀਆਂ ਮੈਰਿਜ ਆਉਣੀਆਂ, ਪਹਿਲਾਂ ਤਾਂ ਸਾਰਾ ਨਵੰਬਰ ਸਾਡਾ ਹੀ ਬਿਜ਼ੀ ਆ, ਕਿਉਂਕਿ ਮੇਰੇ ਆਪਣੇ ਘਰ ਦੇ ਵਿੱਚ ਹੀ ਨਵੰਬਰ ਦੇ ਵਿੱਚ ਤਿੰਨ ਵਿਆਹ ਨੇ ਜੀ। ਤਿੰਨ ਵਿਆਹ, ਤੁਸੀਂ ਇੱਕ ਵਿਆਹ ਹਫਤੇ ਦਾ ਹੁੰਦਾ ਹੈ ਨਾ, ਖੁਦ ਦੇਖ ਲਓ, ਮਤਲਬ ਸਾਰਾ ਹੀ ਨਵੰਬਰ ਬਿਜ਼ੀ ਆ। ਤੇ ਇਹ ਜਿਨ੍ਹਾਂ ਦੇ ਹੁਣ ਫੰਕਸ਼ਨ ਆਣੇ ਆ, ਸਾਰਿਆਂ ਵਾਸਤੇ ਸੂਟ ਬਣਾਏ ਅਸੀਂ। ਸੂਟ ਦੀ ਲੁੱਕ ਦੇਖ ਲਓ, ਅਲੱਗ-ਅਲੱਗ ਤਰ੍ਹਾਂ ਦਾ ਵਰਕ ਮਿਲੇਗਾ। ਗਲਾਸ ਟਿਸ਼ੂ ਦੇ ਉੱਪਰ ਇਹ ਸੀਕੁਐਂਸ ਵਰਕ ਕੀਤਾ ਹੋਇਆ, ਠੀਕ ਹੈ ਜੀ। ਕਰੇਪ ਦੀਆਂ ਸਲਵਾਰਾਂ ਨੇ। ਸ਼ੋਰੂਮ ਖੋਲ੍ਹਣ ਤੋਂ ਪਹਿਲਾਂ ਹੀ ਮੈਂ ਤੁਹਾਨੂੰ ਇੰਨੇ ਸੋਹਣੇ ਸੋਹਣੇ ਸੂਟ ਦੇ ਰਹੀ ਹਾਂ। ਜਦੋਂ ਅਸੀਂ ਸ਼ੋਰੂਮ ਤਿਆਰ ਕਰ ਲਿਆ ਤਾਂ ਤੁਸੀਂ ਖੁਦ ਸੋਚ ਸਕਦੇ ਹੋ ਵੀ ਅਸੀਂ ਤੁਹਾਨੂੰ ਕੀ ਦੇ ਸਕਦੇ ਹਾਂ ਉਹਦੇ ਵਿੱਚ। ਗਲਾਸ ਟਿਸ਼ੂ ਦਾ ਦੁਪੱਟਾ, ਠੀਕ ਹੈ, ਕਾਰਨਰ ਹੈਵੀ ਰਹੇਗਾ। ਇਹ ਗਲਾਸ ਟਿਸ਼ੂ ਹੈ ਜੀ, ਗਰਲਿਸ਼ ਲੁੱਕ ਦੇ ਸੂਟ ਨੇ, ਬਹੁਤ ਸੋਹਣੇ ਲੱਗਦੇ ਨੇ ਜਦੋਂ ਬੰਦਾ ਤਿਆਰ ਤਿਉਰ ਹੋ ਜਾਂਦਾ ਫੰਕਸ਼ਨਾਂ ਦੇ ਵਿੱਚ। ਕਲਰ ਹੀ ਪਹਿਲਾਂ ਤਾਂ ਬਹੁਤ ਪਿਆਰਾ ਹੈ। ਠੀਕ ਹੈ, ਇਹਦੇ ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਬਹੁਤ ਸੋਹਣੇ ਹੋਣਗੇ। ਹੁਣ ਤੁਸੀਂ ਕਹੋਗੇ ਪ੍ਰਾਈਸ, ਪ੍ਰਾਈਸ ਹੈਗਾ ਜੀ ਇਹਨਾਂ ਸੂਟਾਂ ਦਾ 6000 ਨਹੀਂ ਹੈਗਾ, 5000 ਨਹੀਂ ਹੈਗਾ, ਪ੍ਰਾਈਸ ਹੈਗਾ 4200, 4200 ਦਾ ਸੂਟ ਆ ਤੇ ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਠੀਕ ਹੈ ਜੀ, ਨੈਕਸਟ ਸੂਟ ਦੇ ਰਹੇ ਹਾਂ। ਕਲੈਕਸ਼ਨ ਇੱਕ ਨੰਬਰ ਰਹੇਗੀ, ਤੁਸੀਂ ਕਿਸੇ ਨੂੰ ਵੀ ਗਿਫਟ ਦੇਣੇ ਆ ਜਾਂ ਸਟਿਚ ਕਰਵਾ ਕੇ ਪਾਣੇ ਆ ਤਾਂ ਪਾ ਸਕਦੇ ਹੋ। ਇਹ ਵੀ ਗਲਾਸ ਟਿਸ਼ੂ ਤੇ ਟੋਟਲੀ ਹੈਂਡ ਵਰਕ, ਸਾਰੇ ਸੂਟ ਹੀ ਹੈਂਡ ਵਰਕ ਤੇ ਰਹਿਣਗੇ। ਸੈਂਟਰ ਪੈਨਲ ਦੇ ਨਾਲ ਬਹੁਤ ਸੋਹਣੀ ਲੁੱਕ ਦਾ ਸੂਟ ਰੈਡੀ ਕੀਤਾ ਹੋਇਆ, ਇਕੱਠਾ ਲੋਟ ਬਣਵਾਇਆ ਜੀ, ਬਾਜੂ ਤੇ ਵੀ ਪ੍ਰੋਪਰ ਵਰਕ ਮਿਲੇਗਾ। ਕੋਈ ਇੱਕ ਦੋ ਸੂਟ ਨਹੀਂ ਹੋਣਗੇ। ਵੀਡੀਓ ਥੋੜੀ ਜਿਹੀ ਲੰਮੀ ਹੋ ਸਕਦੀ ਹੈ, ਤਾਂ ਪਲੀਜ਼ ਤੁਸੀਂ ਧਿਆਨ ਨਾਲ ਜ਼ਰੂਰ ਦੇਖਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਦੇ ਘਰਾਂ 'ਚ ਅੱਗੇ ਫੰਕਸ਼ਨ ਆਉਣੇ ਵਾਲੇ ਆ, ਉਹਨਾਂ ਲਈ ਜ਼ਰੂਰ ਸ਼ੇਅਰ ਕਰ ਦਿਓ। ਇਹ ਦੁਪੱਟਾ ਰਹੇਗਾ, ਇਹਦੇ ਵਿੱਚ ਕਲਰ ਰਹਿਣਗੇ ਜੀ, ਇਹ ਰਸਟੀ ਸ਼ੇਡ ਆ ਤੇ ਇੱਕ ਕਲਰ ਤੁਹਾਨੂੰ ਇਹ ਪਰਪਲ ਟੋਨ ਤੇ ਮਿਲ ਜਾਏਗਾ। ਇਹ ਕਲਰ ਨੇ ਇਹਦੇ ਵਿੱਚ ਤਿੰਨ ਤੇ ਪ੍ਰਾਈਸ ਸੇਮ ਰਹੇਗਾ ਜੀ 4200। ਠੀਕ ਹੈ ਜੀ, ਤੇ ਇੱਕ ਸੂਟ ਹੁਣ ਤੁਹਾਨੂੰ ਮੈਂ ਨੈਕਸਟ ਦਿਖਾਨੀ ਆ, ਆਪਣੇ ਕਾਫੀ ਜ਼ਿਆਦਾ ਫੇਮਸ ਸੂਟ ਤੇ ਦਿਖਾ ਦਈਏ। ਕਾਫੀ ਤਰ੍ਹਾਂ ਦਾ ਸਟੱਫ ਦਵਾਂਗੇ ਤੁਹਾਨੂੰ ਅਸੀਂ ਅੱਜ ਦੀ ਵੀਡੀਓ 'ਚ। ਲੁੱਕ ਲਾਈਕ ਹੈਵੀ ਸੂਟ, ਸਾਰੇ 8000, 9000। ਹਰ ਕੋਈ ਕਹੇਗਾ ਕਿ ਵਾਕਈ ਸੂਟ 7-8 ਹਜ਼ਾਰ ਤੋਂ ਘੱਟ ਨਹੀਂ ਪਾਇਆ ਹੋਇਆ, ਜਦੋਂ ਤੁਸੀਂ ਇਦਾਂ ਦੇ ਸੂਟ ਪਾਏ ਵੇ ਹੋਣਗੇ। ਹੈਵੀ ਫਰੰਟ ਆ, ਸਾਰਾ ਪਰਲ ਦੇ ਕਟਦਾਣੇ ਦਾ ਵਰਕ ਹੈ ਜੀ, ਬਾਜੂ ਤੇ ਪ੍ਰੋਪਰ ਕੰਮ ਆ। ਕਰੇਪ ਦੀਆਂ 3-3 ਮੀਟਰ ਦੀਆਂ ਸਲਵਾਰਾਂ ਨੇ, ਗਰਾਰਾ, ਸ਼ਰਾਰਾ, ਪੈਂਟ, ਪਲਾਜ਼ੋ, ਸਲਵਾਰ ਕੁਛ ਮਰਜ਼ੀ ਬਣਾ ਸਕਦੇ ਹੋ। ਕਲਰ ਬਹੁਤ ਸੋਹਣੇ ਆ, ਸੈਕਿੰਡ ਕਲਰ ਹੈ ਇਹਦੇ ਵਿੱਚ। ਇਹ ਗਲਾਸ ਟਿਸ਼ੂ ਤੇ ਨੇ ਜੀ ਸੂਟ, ਹਰੇਕ ਏਜ ਵਾਸਤੇ ਸੂਟ ਹੋਣਗੇ। ਬਹੁਤ ਸੋਹਣਾ ਕਰੇਪ ਤੋਂ ਵੀ ਸੌਫਟ ਸਟੱਫ, ਬਿਲਕੁਲ ਨਵਾਂ ਜਿਹਾ ਸਟੱਫ। ਇਹ ਹੈਗੇ ਸ਼ਿਮਰ ਔਰਗੈਂਜ਼ਾ, ਸ਼ਿਮਰ ਔਰਗੈਂਜ਼ਾ, ਹਲਕੀ ਜਿਹੀ ਸ਼ਾਈਨ ਰਹੂਗੀ ਸਟੱਫ ਦੇ ਵਿੱਚ। ਤੇ ਲੁੱਕ ਦੇਖ ਲਓ ਸੂਟ ਦੀ, ਹੈ ਕੋਈ 8000 ਤੋਂ ਘੱਟ ਵਾਲਾ ਸੂਟ ਇਹ? ਦਬਕਾ ਵਰਕ ਦੇ ਰਹੇ ਹਾਂ ਜੀ ਤੁਹਾਨੂੰ ਅਸੀਂ 4200 ਦੇ ਵਿੱਚ। ਜਿਨ੍ਹਾਂ ਨੇ ਮੰਗਵਾਉਣੇ ਨੇ ਸੂਟ ਮੰਗਵਾ ਸਕਦੇ ਹੋ। ਤੀਜ ਤੇ ਵੀ ਕੁਛ ਐਦਾਂ ਦਾ ਤੁਸੀਂ ਪਾ ਕੇ ਆ ਸਕਦੇ ਹੋ। ਇੱਕ ਪੰਜਾਬੀ ਲੁੱਕ ਦੇ ਵਿੱਚ ਆਪਾਂ ਤੀਜ ਦਾ ਜਿਹੜਾ ਫੈਸਟੀਵਲ ਆ ਉਹ ਮਤਲਬ ਕਿ ਮਨਾ ਰਹੇ ਹਾਂ। ਤੁਸੀਂ ਜੋ ਵੀ ਤੁਹਾਨੂੰ ਪੰਜਾਬੀ ਸੂਟ, ਲਹਿੰਗਾ ਜੋ ਵੀ ਪਾਣਾ, ਉਹ ਤੁਹਾਡੀ ਚੁਆਇਸ ਹੋਏਗੀ। ਕੋਈ ਥੀਮ ਨਹੀਂ ਰੱਖੀ ਹੋਈ, ਕਿਉਂਕਿ ਕੋਈ ਸਪੈਸ਼ਲ ਸੂਟ ਨਹੀਂ ਬਣਵਾਣੇ ਮੈਂ ਕਿਸੇ ਨੂੰ ਵੀ ਤੁਸੀਂ ਇਹ ਕਲਰ ਪਾ ਕੇ ਆਣਾ। ਜਿਹਦਾ ਜੋ ਦਿਲ ਕਰਦਾ ਉਹ ਪਾ ਕੇ ਆ ਸਕਦੇ ਹੋ।
ਕਲਰ ਬਹੁਤ ਪਿਆਰਾ ਜੀ ਸੂਟ ਦਾ, ਸੌਫਟ ਬਰੋਕੇਟ ਦੀ ਸ਼ਰਟ ਆ ਤੇ ਡਿਜ਼ਾਈਨਿੰਗ ਦੇਖ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਆ, ਟੋਟਲੀ ਦਬਕਾ ਵਰਕ। ਤੁਸੀਂ ਇਕੱਲੇ ਵਰਕ ਦੀ ਫੋਟੋ ਲੈ ਸਕਦੇ ਹੋ ਤੇ ਕਿਸੇ ਵੀ ਬੁਟੀਕ ਤੇ ਭੇਜ ਦਿਓ, ਕਿਤੇ ਮਰਜ਼ੀ ਭੇਜ ਦਿਓ ਵੀ ਇਹ ਸੂਟ ਕਿੰਨੇ ਦਾ ਰੈਡੀ ਹੋਏਗਾ। ਜੇ ਕਿਸੇ ਨੇ ਵੀ ਤੁਹਾਨੂੰ ਇਕੱਲਾ ਵਰਕ ਵਰਕ ਕੇ 6000 ਤੋਂ ਘੱਟ ਕਹਿਤਾ ਹੋਵੇ ਜੇ। ਇਹ ਹੈਗਾ ਇਹਦੇ ਨਾਲ ਸ਼ਿਮਰ ਦਾ ਸਿੰਪਲ ਦੁਪੱਟਾ, ਠੀਕ ਹੈ। ਇਹਨੂੰ ਤੁਸੀਂ ਫੋਰ ਸਾਈਡ ਕੋਈ ਵਧੀਆ ਜਿਹਾ ਗੋਟਾ ਲਗਾ ਸਕਦੇ ਹੋ, ਠੀਕ ਹੈ ਜੀ। ਇਹਦੇ ਵਿੱਚ ਨੈਕਸਟ ਕਲਰ ਦਿੰਨੇ ਆ, ਕਲਰ ਬਹੁਤ ਸੋਹਣੇ ਨੇ। ਇਹਦੇ ਵਿੱਚ ਇੱਕ ਸੂਟ ਇਹ ਵਿਦਆਊਟ ਵਰਕ ਵਾਲਾ, ਕਈ ਵਾਰੀ ਵਰਕ ਰਹਿ ਜਾਂਦਾ ਕਰਨ ਤੋਂ, ਤੇ ਹੁਣ ਮੈਂ ਇਹਨੂੰ ਇਦਾਂ ਹੀ ਸੇਲ ਕਰ ਦਾਂਗੇ। ਤੇ ਜੇ 4200 ਆ, ਤੁਹਾਨੂੰ ਲੱਗਦਾ ਵੀ ਸਾਨੂੰ ਸੇਮ ਇਹੀ ਡਿਜ਼ਾਈਨ ਚਾਹੀਦਾ, ਤਾਂ ਉਹਦੇ ਵਿੱਚੋਂ ਮੈਂ ਤੁਹਾਨੂੰ 100 ਰੁਪਇਆ ਹੋਰ ਲੈਸ ਕਰ ਦਾਂਗੀ, 4100 ਦਾ ਨੀਚੇ ਵਾਲਾ ਸੂਟ ਲਗਾ ਦਾਂਗੇ, ਕਿਉਂਕਿ ਇਹਦੇ ਦੁਪੱਟੇ ਤੇ ਬੂਟੀ ਪਾਉਣੀ ਕਾਰੀਗਰ ਭੁੱਲ ਗਏ ਆ। ਇਹ ਹੈਗਾ ਜੀ ਬਹੁਤ ਸੋਹਣਾ ਸੂਟ, ਕਲਰ ਬਹੁਤ ਪਿਆਰਾ ਹੈ, ਬਰੋਕੇਟ ਦੀਆਂ ਸ਼ਰਟਾਂ ਨੇ ਬਹੁਤ ਸੋਹਣੀਆਂ, ਠੀਕ ਹੈ। ਤੇ ਆ ਦੇਖੋ ਪੌਂਚਿਆਂ ਤੇ ਵੀ ਵਰਕ ਹੈਗਾ ਜੀ, ਸੋਨੇ ਤੇ ਸੁਹਾਗੇ ਵਾਲਾ ਕੰਮ। ਕਿਸੇ ਨੇ ਜਾਗੋ ਤੇ, ਮਹਿੰਦੀਆਂ ਤੇ, ਹਲਦੀਆਂ ਤੇ ਪਾਣੇ ਆ ਸੂਟ ਐਦਾਂ ਦੇ, ਮਤਲਬ ਘੱਟ ਰੇਂਜ 'ਚ ਤੁਹਾਨੂੰ 4200 ਦੇ ਵਿੱਚ ਇੱਕ ਫੰਕਸ਼ਨਲ ਸੂਟ ਮਿਲ ਰਿਹਾ। ਨੈਕਸਟ ਕਲਰ ਇਹ ਵਾਲਾ ਰਹੇਗਾ, ਠੀਕ ਹੈ। ਇਹਦੇ ਪੌਂਚੇ ਤੇ ਵਰਕ ਨਹੀਂ ਹੈਗਾ, ਕਲਰ ਬਹੁਤ ਸੋਹਣਾ ਹੈ, ਸੇਮ ਵਰਕ ਹੈ ਜੀ, ਕਲਰ ਬਹੁਤ ਪਿਆਰਾ ਇਹਦਾ। ਦੁਪੱਟੇ ਤੇ ਐਦਾਂ ਵੇਲਾਂ ਵਾਲਾ ਵਰਕ ਮਿਲ ਜਾਏਗਾ, ਗੋਟਾ ਲੇਸ ਤੁਸੀਂ ਲਗਾ ਸਕਦੇ ਹੋ, ਬਹੁਤ ਸੌਫਟ ਦੁਪੱਟਾ ਸ਼ਿਮਰ ਤੇ, ਕਲਰ ਵੀ ਬਹੁਤ ਸੋਹਣਾ ਹੈ। ਨੈਕਸਟ ਦੇਖ ਲਓ ਜੀ, ਇਹ ਸੂਟ ਮੈਂ ਜਦੋਂ ਵੀ ਲੈ ਕੇ ਆਉਂਦੀ ਹਾਂ ਨਾਲ ਦੀ ਨਾਲ ਸੋਲਡ ਆਊਟ। ਇਹ ਡਿਜ਼ਾਈਨ ਮੈਂ ਕਾਫੀ ਵਾਰੀ ਬਣਵਾ ਚੁੱਕੀ ਹਾਂ, 4 ਤੋਂ 5 ਵਾਰੀ ਬਣਾ ਲਿਆ ਸੀ ਇਹ ਵਾਲਾ ਡਿਜ਼ਾਈਨ। ਮਤਲਬ ਜਿਹੜੇ ਕਲਰ ਦਾ ਸੂਟ ਹੈ ਉਸੇ ਕਲਰ ਦੇ ਇਹਦੇ ਵਿੱਚ ਅਸੀਂ ਕਟਦਾਣਾ ਐਡ ਕਰਵਾਉਂਦੇ ਹਾਂ, ਕੁਛ ਅਲੱਗ ਜਿਹੀ ਲੁੱਕ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਦਬਕਾ ਵੀ ਬਲੂ ਕਲਰ ਦਾ ਤੇ ਕਟਦਾਣਾ ਵੀ ਬਲੂ ਕਲਰ ਦਾ, ਬਿਲਕੁਲ ਅਲੱਗ ਚੀਜ਼ ਆ। ਸਲਵਾਰ ਦਾ ਕਲਰ ਬਹੁਤ ਸੋਹਣਾ, ਸਿਲਕ ਦੀ ਸਲਵਾਰ ਆ, ਸ਼ਿਮਰ ਦਾ ਦੁਪੱਟਾ, ਸਾਰੇ ਦੁਪੱਟੇ 'ਚ ਬੂਟੀ ਰਹੂਗੀ, ਫੋਰ ਸਾਈਡ ਪ੍ਰੋਪਰ ਫਿਨਿਸ਼ਿੰਗ ਲੇਸ ਦੇ ਨਾਲ ਤੁਹਾਨੂੰ ਸੂਟ ਮਿਲੇਗਾ। ਪਹਿਲਾਂ ਫੋਟੋਆਂ ਬਹੁਤ ਸਾਰੀਆਂ ਆਉਂਦੀਆਂ ਸੀਗੀਆਂ ਜਦੋਂ ਮੈਂ ਪਹਿਲੀ ਵੀਡੀਓ ਪਾਈ ਆ, ਤੇ ਫਿਰ ਮੈਂ ਹੁਣ ਪੂਰੀ ਕੁਆਂਟੀਟੀ 'ਚ ਸਟਾਕ ਇਹ ਰੈਡੀ ਕਰਵਾਇਆ ਹੋਇਆ, ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਕਲਰ ਬਹੁਤ ਸੋਹਣੇ ਸੋਹਣੇ ਆ। ਇਹ ਹੈਗੀ ਆ ਜੀ ਤਨਸੂਹੀ ਬਰੋਕੇਟ, ਠੀਕ ਹੈ। ਕੋਈ ਚੁਭਣੇ ਵਾਲਾ ਸਟੱਫ ਨਹੀਂ ਹੈਗਾ, ਬੁਣਤੀ ਪ੍ਰੋਪਰ ਹੈ ਜੀ, ਦੋਨੋਂ ਸਾਈਡ ਤੋਂ ਕੋਈ ਤਾਰ ਨਹੀਂ ਹੈਗੀ। ਵਰਕ ਤਾਂ ਇੱਕ ਨੰਬਰ ਨੇ ਸਾਰੇ।
ਟੋਟਲੀ ਦਬਕਾ ਤੇ ਹੈਵੀ ਵਰਕ, ਤੁਸੀਂ ਵਰਕ ਦੀ ਲੁੱਕ ਦੇਖ ਸਕਦੇ ਹੋ। ਠੀਕ ਹੈ ਜੀ, ਕਰੇਪ ਦੀ ਸਲਵਾਰ ਆ, ਇਹਦੇ ਨਾਲ ਤੁਹਾਨੂੰ ਚਨੌਨ ਸ਼ਿਫੋਨ ਦਾ ਦੁਪੱਟਾ ਮਿਲੇਗਾ, ਉਹ ਵੀ ਸੋਨੇ ਤੇ ਸੁਹਾਗਾ। ਠੀਕ ਹੈ ਜੀ, ਸਾਰੇ ਚ ਬੂਟੀ ਰਹੇਗੀ। ਦੇਖੋ ਸੂਟ ਦੀ ਲੁੱਕ, ਇਹ ਸਿੰਗਲ ਹੀ ਪੀਸ ਆ। ਤੇ ਨੈਕਸਟ ਦੇ ਰਹੇ ਹਾਂ ਤੁਹਾਨੂੰ ਅਸੀਂ, ਇਹ ਬੇਸ ਹੈਗਾ ਬਹੁਤ ਸੋਹਣਾ ਐਦਾਂ। ਸੂਟ ਦੇਖੋ ਕਿੰਨਾ ਪਿਆਰਾ, ਬਿਲਕੁਲ ਸੌਫਟ ਸ਼ਿਮਰ ਦੇ ਉੱਪਰ ਦਬਕਾ ਕਾਰਨਰ ਵਰਕ ਦੇ ਨਾਲ ਵਿੱਚ ਬੂਟੀ ਆ। ਲੈਂਥ ਦਾ ਕੋਈ ਇਸ਼ੂ ਨਹੀਂ ਆ। ਕਰੇਪ ਦੀ ਸਲਵਾਰ ਆ, ਇਹਦੇ ਨਾਲ ਵੀ ਤੁਹਾਨੂੰ ਚਨੌਨ ਸ਼ਿਫੋਨ ਦਾ ਦੁਪੱਟਾ ਵਿਦ ਬੂਟੀ ਦੇ ਨਾਲ ਮਿਲੇਗਾ। ਲੁੱਕ ਤਾਂ ਇਦਾਂ ਦੀ ਆ ਸੂਟ ਦੀ, ਦੋਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਆ। ਸੈਲਫ ਦੇ ਵਿੱਚ ਇੱਕ ਇਹ ਇੱਕ ਨਵੇਂ ਜਿਹੇ ਸਟੱਫ ਆਇਆ। ਹੁਣ ਇਸ ਵਾਰ ਜਿਹੜੇ ਫੰਕਸ਼ਨ ਆਣੇ ਆ, ਤੁਹਾਨੂੰ ਸਾਰੇ ਨਵੇਂ ਨਵੇਂ ਹੀ ਸਟੱਫ ਵੀ ਦੇਣੇ ਆ ਤੇ ਡਿਜ਼ਾਈਨ ਵੀ ਨਵੇਂ ਨਵੇਂ ਦੇਣੇ ਆ। ਸ਼ਿਮਰ ਤੇ ਆ ਜੀ, ਸ਼ਿਮਰ ਬਰੋਕੇਟ, ਬਹੁਤ ਸੌਫਟ ਸਟੱਫ ਆ। ਕਲਰ ਵੀ ਬਹੁਤ ਸੋਹਣਾ, ਸਾਰੇ ਚ ਬੂਟੀ ਆ, ਕਲਰ ਵੀ ਬਹੁਤ ਸੋਹਣਾ ਹੈ, ਘੇਰਾ ਵੀ ਬਹੁਤ ਪਿਆਰਾ ਹੈ। ਕੋਈ ਮਰਜ਼ੀ ਏਜ ਪਾ ਸਕਦੀ ਆ। ਤੁਸੀਂ ਕਿਸੇ ਨੂੰ ਗਿਫਟ ਦੇਣੇ ਆ, ਤੁਹਾਡਾ ਬਜਟ ਹੈਗਾ ਇੰਨੇ ਸੂਟ ਗਿਫਟ ਦੇਣ ਦਾ, ਕਿਉਂਕਿ ਮੇਰੇ ਇਹ ਸੂਟ ਇਕੱਠੇ ਜਾਂਦੇ ਨੇ ਜੀ, ਮੈਂ ਤਾਂ ਵਾਰ-ਵਾਰ ਗਿਫਟਾਂ ਦੀ ਗੱਲ ਕਰਦੀ ਹਾਂ। ਕੋਈ 10 ਸੂਟ ਚੱਕਦਾ, ਕੋਈ 12 ਸੂਟ ਚੱਕਦਾ, 6-7 ਸੂਟ ਤਾਂ ਨਾਰਮਲ ਹੀ ਨੇ, 5-5 6-6 ਤਾਂ ਬਹੁਤ ਨਾਰਮਲ ਸੂਟ ਨੇ ਜੀ। ਠੀਕ ਹੈ, ਇਹਦੇ ਸੇਮ ਦੇ ਵਿੱਚ ਇਹ ਕਲਰ ਦਿੰਦੇ ਆ ਤੁਹਾਨੂੰ ਇੱਕ। ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਜਾਏਗੀ, ਤੁਸੀਂ ਧਿਆਨ ਨਾਲ ਦੇਖ ਲਿਓ, ਕਿਉਂਕਿ ਮੈਨੂੰ ਇੱਦਾਂ ਮੈਂ ਇੱਕੋ ਹੀ ਵੀਡੀਓ 'ਚ ਪਾ ਦਾਂ, ਤੁਹਾਡੇ ਵਾਸਤੇ ਚੁਆਇਸ ਕਰਨੀ ਸੌਖੀ ਹੋ ਜਾਏਗੀ। ਔਰਗੈਂਜ਼ਾ ਤੇ ਆ ਜੀ ਸੂਟ, ਗਰਲਿਸ਼ ਲੁੱਕ ਦਾ ਸੂਟ ਆ, ਕਲਰ ਬਹੁਤ ਸੋਹਣਾ ਹੈ। ਦੇਖੋ ਕਲਰ ਡਿਜ਼ਾਈਨ ਬਹੁਤ ਪਿਆਰੇ ਆ। ਠੀਕ ਹੈ ਜੀ, ਆ ਦੇਖੋ ਸੂਟ ਇਹ ਹੈਗਾ ਜੀ, ਇਹਦੇ ਨਾਲ ਸਲਵਾਰ ਸਿਲਕ ਦੀ ਤੇ ਇਹ ਹੈਗਾ ਔਰਗੈਂਜ਼ਾ ਦਾ ਦੁਪੱਟਾ। ਦੁਪੱਟੇ 'ਚ ਵੀ ਬੂਟੇ ਆ ਤੇ ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਯੂਨੀਕ ਵਰਕ ਆ। ਇਹ ਹੈਗਾ ਔਰਗੈਂਜ਼ਾ ਤੇ ਸੇਮ ਹੀ ਜਿਹੜਾ ਵਰਕ ਹੈ ਇਹ ਟੈਬੀ ਤੇ ਆ, ਟੈਬੀ ਸਿਲਕ ਦੇ ਉੱਪਰ। ਸਿਲਕ ਦੀ ਸਲਵਾਰ, ਇਹਦੇ ਨਾਲ ਟੈਬੀ ਦਾ ਹੀ ਦੁਪੱਟਾ ਹੈ। ਠੀਕ ਹੈ ਜੀ, ਇੱਕ ਸੂਟ ਟੈਬੀ ਦੇ ਵਿੱਚ ਆ ਤੇ ਇੱਕ ਔਰਗੈਂਜ਼ਾ ਦੇ ਵਿੱਚ ਆ। ਪ੍ਰਾਈਸ ਸੇਮ ਰਹੇਗਾ 4200। ਸੂਟ ਦੇਖੋ ਜੀ ਨੈਕਸਟ, ਇਹ ਤਨਸੂਹੀ ਆ। ਪਹਿਲਾਂ ਵੀ ਤੁਹਾਨੂੰ ਮੈਂ ਸਟੱਫ ਦਿਖਾਇਆ, ਹੋਰ ਡਿਜ਼ਾਈਨ ਸੀਗਾ ਤੇ ਬਹੁਤ ਸੋਹਣਾ ਸਟੱਫ ਆ, ਡਿਜ਼ਾਈਨ ਬਹੁਤ ਜ਼ਿਆਦਾ ਫੇਮਸ ਆ। 6500 ਵਾਲਾ ਸੂਟ ਸ਼ੁਰੂ ਸ਼ੁਰੂ 'ਚ ਅਸੀਂ ਇਹਦਾ ਡਿਜ਼ਾਈਨ ਜਿਹੜਾ ਜਦੋਂ ਅਸੀਂ ਡਰਾਇੰਗ ਇਹਦੀ ਬਣਾਈ ਹੀ ਸੀਗੀ, 6500 ਦਾ ਸੂਟ ਸੀਗਾ ਇਹ। ਤੇ ਤੁਸੀਂ ਖੁਦ ਦੇਖੋ ਜੀ ਵਰਕ ਇਹਨਾਂ ਦਾ, ਬਹੁਤ ਸੋਹਣੇ ਵਰਕ ਨੇ।
ਤੇ ਠੀਕ ਹੈ ਜੀ। ਤੇ ਇਹ ਚਨੌਨ ਸ਼ਿਫੋਨ ਦਾ ਦੁਪੱਟਾ, ਇਸ ਕਲਰ ਦੀ ਇਹਦੀ ਸਲਵਾਰ ਆ। ਤੇ ਨੈਕਸਟ ਇਹਦੇ ਵਿੱਚ ਕਲਰ ਬਹੁਤ ਪਿਆਰਾ ਹੈ, ਜਿਹੜਾ ਵੀ ਕਲਰ ਤੁਹਾਨੂੰ ਸੋਹਣਾ ਲੱਗਦਾ ਤੇ ਉਹਦੀ ਤੁਸੀਂ ਫੋਟੋ ਪਾ ਸਕਦੇ ਹੋ। ਚਨੌਨ ਸ਼ਿਫੋਨ ਦੇ ਦੁਪੱਟਿਆਂ ਦੇ ਨਾਲ ਆ ਸਭ ਤੋਂ ਵੱਡੀ ਗੱਲ। ਤੇ ਕਲਰ ਤੁਹਾਨੂੰ ਇਹਦੇ ਵਿੱਚ ਤਿੰਨ ਮਿਲ ਜਾਣਗੇ, ਤਿੰਨੋਂ ਹੀ ਕਲਰ ਇੱਕ ਤੋਂ ਇੱਕ ਨੇ। ਚਨੌਨ ਸ਼ਿਫੋਨ ਦੇ ਦੁਪੱਟਿਆਂ ਨਾਲ ਹੈਵੀ ਦਬਕਾ ਵਰਕ। ਠੀਕ ਹੈ ਜੀ, 4200। ਕੁਛ ਨਵਾਂ ਜਿਹਾ ਦੇ ਰਹੇ ਹਾਂ। ਸ਼ਿਮਰ ਦੀ ਸ਼ਰਟ ਆ, ਬਸ ਵੀਡੀਓ ਪਾਉਂਦੇ ਸਾਰ ਹੀ ਐਦਾਂ ਹੋ ਜਾਏਗਾ ਵੀ ਚੱਕ ਲਓ ਚੱਕ ਲਓ ਵਾਲੇ ਸੂਟ ਨੇ ਸਾਰੇ। ਕਰੇਪ ਦੀ ਸਲਵਾਰ ਆ ਤੇ ਸ਼ਿਮਰ ਦਾ ਬਹੁਤ ਸੋਹਣਾ ਸਟਾਈਲਿਸ਼ ਜਿਹਾ ਦੁਪੱਟਾ। ਸਾਰੇ ਦੁਪੱਟੇ 'ਚ ਵੀ ਵਰਕ ਰਹੇਗਾ। ਸੌਫਟ ਹੈ ਜੀ ਦੁਪੱਟਾ, ਜਿੱਥੇ ਰੱਖੋਗੇ ਉੱਥੇ ਹੀ ਰਹਿ ਜਾਏਗਾ, ਉੱਦਾਂ ਹੀ ਰਹਿ ਜਾਏਗਾ। ਇਹ ਨਹੀਂ ਹੈਗਾ ਫਲਫੀ ਆ, ਬਹੁਤ ਸੋਹਣਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਸੈਕਿੰਡ ਕਲਰ ਇਹ ਰਸਟੀ ਸ਼ੇਡ ਮਿਲ ਜਾਏਗਾ ਜੀ। ਤੇ ਜਿਹੜਾ ਇਹਦਾ ਦੁਪੱਟਾ ਹੈ ਰਸਟ ਦਾ, ਸੂਟ ਦਾ ਵਰਕ ਸੇਮ ਰਹੇਗਾ ਤੇ ਰਸਟ ਦਾ ਦੁਪੱਟਾ ਤੁਹਾਨੂੰ ਇਹ ਸ਼ਿਮਰ ਤੇ ਮਿਲ ਜਾਏਗਾ। ਇੱਕ ਸੂਟ ਦਿੰਨੇ ਆ ਜੀ ਤੁਹਾਨੂੰ, ਗਰਲਿਸ਼ ਲੁੱਕ ਦਾ ਸੂਟ ਦਿੰਨੇ ਆ। ਕਲਰ ਵੀ ਬਹੁਤ ਸੋਹਣੇ ਆ, ਸੌਫਟ ਔਰਗੈਂਜ਼ਾ ਦੇ ਉੱਪਰ। ਇਹ ਸੂਟ ਨਾ ਸਾਰੇ ਮਹਿੰਗੇ ਹੁੰਦੇ ਆ, ਬਸ ਇਕੱਠਾ ਲੋਟ ਤੁਸੀਂ ਬਣਵਾ ਲਓ 200-200, 300-300 ਸੂਟਾਂ ਦਾ, ਇੱਕੋ ਹੀ ਮਤਲਬ ਕਿ ਉਸ ਚੋਂ ਬ੍ਰਾਂਡ ਤੋਂ ਜਾਂ ਇੱਕੋ ਹੀ ਕੰਪਨੀ ਤੋਂ ਜਾਂ ਇੱਕੋ ਹੀ ਕਾਰੀਗਰਾਂ ਤੋਂ, ਤਾਂ ਫਿਰ ਥੋੜ੍ਹਾ ਜਿਹਾ ਫਾਇਦਾ ਹੋ ਜਾਂਦਾ। ਮੇਰਾ ਹੁੰਦਾ ਤਾਂ ਮੈਂ ਤੁਹਾਡਾ ਜ਼ਰੂਰ ਫਾਇਦਾ ਕਰਦੀ ਹਾਂ, ਕਿਉਂਕਿ ਮੈਂ ਕੁਆਂਟਿਟੀਆਂ ਸੇਲ ਕਰਨੀਆਂ ਹੁੰਦੀਆਂ। ਨੈਕ ਵਰਕ ਆ, ਬਹੁਤ ਸੋਹਣਾ ਨੈਕ ਵਰਕ ਆ ਜੀ। ਫੁੱਲ ਗਰਲਿਸ਼ ਕਲਰ ਨੇ ਤੇ ਬਹੁਤ ਸੋਹਣੇ ਵਰਕ ਨੇ। ਬਾਜੂ ਦੇਖੋ ਕਿੰਨੀ ਪਿਆਰੀ ਆ, ਹਲਕੀ ਜਿਹੀ ਲੂਜ਼ ਰੱਖ ਕੇ ਅਮਰੇਲਾ ਬਾਜੂ ਇਸ ਸੂਟ ਨੂੰ ਤੁਸੀਂ ਰੈਡੀ ਕਰੋ। ਔਰਗੈਂਜ਼ਾ ਦਾ ਬਹੁਤ ਸੌਫਟ ਜਿਹਾ ਸਟੱਫ ਆ, ਸਿਲਕ ਦੀ ਸਲਵਾਰ ਆ ਤੇ ਦੁਪੱਟਾ ਦੇਖੋ ਕਿੰਨਾ ਪਿਆਰਾ। ਐਦਾਂ ਔਰਗੈਂਜ਼ਾ ਦਾ ਵਰਕ ਵਾਲਾ ਦੁਪੱਟਾ ਰਹੇਗਾ। ਦੋ ਕਲਰ ਨੇ, ਦੋਨੋਂ ਹੀ ਕਲਰ ਇੱਕ ਤੋਂ ਇੱਕ ਨੇ, ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਪ੍ਰਾਈਸ ਸੇਮ ਰਹੇਗਾ 4200। ਸਿੰਗਲ ਸਿੰਗਲ ਸੂਟ ਨੇ, ਮੈਂ ਥੋੜ੍ਹਾ ਜਲਦੀ 'ਚ ਦਿਖਾਉਂਗੀ ਕਿਉਂਕਿ ਵੀਡੀਓ ਆਪਣੀ ਬਹੁਤ ਲੰਮੀ ਹੋ ਜਾਣੀ। ਦੇਖੋ ਜੀ ਸੂਟ, ਬਸ ਚੱਕ ਲਓ ਚੱਕ ਲਓ ਕਰਦੇ ਆ ਸਾਰੇ ਸੂਟ, ਬਹੁਤਾ ਵੀ ਦੇਖਣ ਦੀ ਜ਼ਰੂਰਤ ਨਹੀਂ ਹੈਗੀ। ਉਹ ਗੱਲ ਵੱਖਰੀ ਹੈ, ਤੁਸੀਂ ਪੈਸੇ ਲਾਣੇ ਆ, ਦੇਖ ਦੇਖ ਕੇ ਲੈਣੇ ਆ।
ਪਰ ਬਹੁਤ ਸੋਹਣੇ ਸੋਹਣੇ ਜਿਹੇ ਸੂਟ ਨੇ ਜੀ। ਇਹ ਸੂਟ ਹੈਗਾ 8000 ਤੋਂ ਘੱਟ ਦੱਸੋ, ਗੋਟਾ ਪੱਤੀ ਦਾ, ਉਹ ਵੀ ਬਹੁਤ ਪਿਆਰਾ। ਸਟੱਫ ਦੇਖੋ, ਜਿਨ੍ਹਾਂ ਤੇ 25-25, 30-30 ਹਜ਼ਾਰ ਵਾਲਾ ਸੂਟ ਬਣਦਾ। ਬਹੁਤ ਸੋਹਣਾ ਸੂਟ ਆ, ਕਰਸ਼ ਟਿਸ਼ੂ ਦੇ ਉੱਪਰ, ਬਿਲਕੁਲ ਸੌਫਟ ਵਾਲੀ ਕਰਸ਼ ਆ। ਗੋਟਾ ਪੱਤੀ ਦਾ ਸੂਟ ਆ। ਇਹ ਸਲਵਾਰ ਇਹਦੇ ਨਾਲ ਡਾਰਕ ਜਿਹੀ ਆਏਗੀ ਥੋੜ੍ਹੀ ਜਿਹੀ, ਤੇ ਇਹ ਕਿਉਂਕਿ ਡਬਲ ਟੋਨ ਮਾਰਦਾ ਇਹ ਸਟੱਫ। ਠੀਕ ਹੈ ਜੀ। ਲਓ, ਕਿਹੜਾ ਸੂਟ ਆ ਜਿਹੜਾ ਮਤਲਬ ਕਿ ਇਦਾਂ ਕਹਿ ਦਈਏ ਵੀ ਇਹ ਨਹੀਂ ਸੋਹਣਾ ਹੈਗਾ। ਬਾਂਦਨੀ ਦੇ ਉੱਪਰ ਸ਼ਿਮਰ ਦਾ ਸਟੱਫ ਤੇ ਉੱਪਰੋਂ ਹੈਂਡ ਵਰਕ, ਸੌਰੀ, ਉੱਪਰੋਂ ਹੈਂਡ ਵਰਕ। ਲਓ, ਬਿਲਕੁਲ ਨਵੀਂ ਜਿਹੀ ਚੀਜ਼। ਇਦਾਂ ਨੈਕ ਬਣ ਜਾਏਗਾ, ਕਲੀ ਸਟਾਈਲ 'ਚ ਨੀਚੇ ਨੂੰ ਜਾ ਰਿਹਾ। ਕਰੇਪ ਦੀ ਸਲਵਾਰ ਆ, ਸਲਵਾਰ ਦੇ ਪੌਂਚਿਆਂ ਤੇ ਵੀ ਵਰਕ ਮਿਲ ਜਾਏਗਾ। ਕੋਈ ਕੋਈ ਮੈਨੂੰ ਲੱਗਦਾ ਮੈਂ ਪੌਂਚਿਆਂ ਤੇ ਵਰਕ ਤਾਂ ਦਿਖਾ ਹੀ ਨਹੀਂ ਪਾ ਰਹੀ, ਕਿਉਂਕਿ ਮੈਨੂੰ ਇਦਾਂ ਕਿ ਵੀਡੀਓ ਲੰਮੀ ਨਾ ਹੋ ਜਾਵੇ। ਇਹ ਹੈਗਾ ਜੀ ਇਹਦਾ ਦੁਪੱਟਾ। ਦੇਖੋ ਸੂਟ ਪਹਿਲੀ ਨਿਗਾਹ 'ਚ ਜਾਣੇ ਵਾਲਾ, ਇੱਕੋ ਹੀ ਸੂਟ ਆ। ਕਰਸ਼ ਦੇ ਉੱਪਰ ਹੈ ਜੀ ਇਹ ਵਾਲਾ ਸੂਟ ਵੀ, ਬਹੁਤ ਸੌਫਟ ਕਰਸ਼, ਕਲਰ ਵੀ ਬਹੁਤ ਸੋਹਣੇ ਆ, ਵਰਕ ਤਾਂ ਸੋਹਣਾ ਹੈਗਾ ਹੀ ਆ, ਤੇ ਦੁਪੱਟਾ ਵੀ ਬਹੁਤ ਹੈਵੀ ਆ। ਸਾਰੇ 'ਚ ਬੂਟੀ ਰਹੂਗੀ, ਛੋਟੇ ਪੱਲਿਆਂ ਤੇ ਇਹ ਵਾਲਾ ਵਰਕ ਰਹਿ ਜਾਏਗਾ। ਸੈਂਟਰ ਪੈਨਲ ਦੇ ਨਾਲ ਸੂਟ ਆ, ਕਲਰ ਇੱਕ ਨੰਬਰ, ਬਹੁਤ ਸੋਹਣਾ ਸ਼ੇਡ ਆ ਸੂਟ ਦਾ। 4200 ਦੀ ਕੋਸਟ ਦੇ ਵਿੱਚ ਤੁਹਾਨੂੰ ਇਹ ਕਰੇਪ ਦੀਆਂ ਸਲਵਾਰਾਂ ਦੇ ਨਾਲ ਵਰਕ ਦੁਪੱਟਿਆਂ ਦੇ ਨਾਲ ਸੂਟ ਮਿਲ ਰਹੇ ਨੇ। ਠੀਕ ਹੈ ਜੀ। ਡਿਜ਼ਾਈਨਿੰਗ ਇੱਕ ਨੰਬਰ ਆ ਸਾਰੀ, ਜਿਹੜਾ ਮਰਜ਼ੀ ਸੂਟ ਲੈ ਲਓ। ਬਰੋਕੇਟ ਸ਼ਰਟ ਦੇ ਨਾਲ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੁਪੱਟਾ ਫੋਰ ਸਾਈਡਡ, ਹੋਰ ਵੀ ਸੋਨੇ ਤੇ ਸੁਹਾਗਾ। ਦੁਪੱਟੇ ਦੀ ਲੁੱਕ ਦੇਖ ਲਓ ਜੀ, ਬਹੁਤ ਸੋਹਣਾ ਪੀਸ ਆ, ਦੁਪੱਟੇ ਦੀ ਲੁੱਕ ਬਹੁਤ ਪਿਆਰੀ ਆ। ਸਟੱਫ ਬਿਲਕੁਲ ਨਵਾਂ, ਸਿਲਕ ਸਟਾਈਲ ਦੇ ਵਿੱਚ, ਬਰੋਕੇਟ ਸਿਲਕ। ਘੇਰਾ ਜਿਹੜੇ ਕਲਰ ਦਾ ਸੂਟ ਆ ਉਸੇ ਕਲਰ ਦਾ ਦਬਕਾ, ਬਹੁਤ ਸੋਹਣਾ ਘੇਰਾ ਬਣਿਆ ਹੋਇਆ। ਕਰੇਪ ਦੀ ਸਲਵਾਰ ਆ, ਚਨੌਨ ਸ਼ਿਫੋਨ ਦਾ ਬੂਟੀ ਵਾਲਾ ਦੁਪੱਟਾ। ਠੀਕ ਹੈ ਜੀ। ਇਹ ਵੀ ਤੁਹਾਨੂੰ ਬਹੁਤ ਸੋਹਣਾ ਸੈਲਫ ਦੇ ਵਿੱਚ ਮਿਲੇਗਾ ਜੀ। ਜਿਹੜਾ ਇਹਦਾ ਸਟੱਫ ਹੈ, ਘੇਰਾ ਵਰਕ ਹੈ, ਚਨੌਨ ਸ਼ਿਫੋਨ ਦਾ ਦੁਪੱਟਾ ਇਹਦੇ ਨਾਲ ਬੂਟੀ ਵਾਲਾ। ਠੀਕ ਹੈ, ਤੇ ਇਹ ਬਹੁਤ ਸੋਹਣਾ ਜਿਹਾ ਇਹਦਾ ਸਲਵਾਰ ਦਾ ਸਟੱਫ ਕਰੇਪ ਤੇ। ਨੈਕਸਟ ਦੇਖ ਲਓ ਸੂਟ। ਮੈਂ ਵਰਕ ਤੁਹਾਨੂੰ ਕਾਫੀ ਕਲੋਜ਼ ਤੋਂ ਦਿਖਾਣਾ ਚਾਹੁੰਦੀ ਹਾਂ। ਸਾਰਾ ਹੀ ਦਬਕਾ ਵਰਕ ਹੈ, ਬਹੁਤ ਸੋਹਣਾ ਵਰਕ ਹੈ ਸੂਟ ਦਾ। ਕਰੇਪ ਦੀ ਹੈਵੀ ਸਲਵਾਰ ਦੇਖੋ, ਸਲਵਾਰ ਦੇ ਪੌਂਚਿਆਂ ਤੇ ਵਰਕ, ਠੀਕ ਹੈ ਜੀ। ਤੇ ਉੱਪਰੋਂ ਦੁਪੱਟਾ ਦੇਖ ਲਓ, ਹੈਗਾ ਸੂਟ ਛੱਡਣ ਵਾਲਾ? ਠੀਕ ਹੈ, ਜੇ ਨਹੀਂ ਹੈਗਾ ਤਾਂ ਫਿਰ ਲੈ ਲਓ ਜੀ। ਸੌਰੀ ਮਜੀਠਾ ਸਾਹਿਬ। ਇਹ ਦੇਖੋ ਜੀ ਨੈਕਸਟ ਸੂਟ, ਬਹੁਤ ਪਿਆਰਾ ਪੀਸ ਹੈ, ਹੈਵੀ ਦੇ ਵਿੱਚ ਇਹਦਾ ਵਰਕ ਹੈ, ਬਾਜੂ ਵੀ ਹੈਵੀ ਨੇ। ਬੂਟੀ ਦੇਖੋ ਸਾਰੇ ਸੂਟ 'ਚ ਬਹੁਤ ਸੋਹਣੀ, ਕਲਰ ਹੀ ਬਹੁਤ ਪਿਆਰਾ, ਲਾਈਨ ਵਾਲਾ ਸਟੱਫ ਹੈ ਜੀ ਮੇਨ, ਮਤਲਬ ਸੂਟ ਦਾ ਸਟੱਫ ਹੀ ਬਹੁਤ ਸੋਹਣਾ ਹੈ। ਹਲੇ ਵੀ ਕਾਫੀ ਸੂਟ ਪਏ ਆ। ਮੈਂ ਥੱਕ ਜਾਣਾ ਸੂਟ ਦਿਖਾਉਂਦੀ ਦਿਖਾਉਂਦੀ ਨੇ, ਪਰ ਤੁਹਾਨੂੰ ਸੂਟ ਪੂਰੇ ਡਿਸਕਾਊਂਟ ਤੇ ਤੇ ਕਾਫੀ ਸਾਰੀ ਚੁਆਇਸ ਦੇਣੀ ਆ। ਮੈਨੂੰ ਨਹੀਂ ਲੱਗ ਰਿਹਾ ਤੁਸੀਂ ਇੱਕ ਸੂਟ ਮਤਲਬ ਕਿ ਫੋਟੋ ਲਓਗੇ ਤਾਂ ਉਹ ਮਿਲ ਜੇਗਾ, ਤਾਂ ਤੁਹਾਨੂੰ ਇਹਦੇ ਵਿੱਚ ਕਾਫੀ ਸਾਰੀ ਕਲਰ ਚੁਆਇਸ ਕਰਨੀ ਪੈਣੀ ਆ। ਪੂਰੀ ਵੀਡੀਓ ਦੇਖ ਕੇ ਦੇਖੋ, ਵਰਕ ਵੀ ਸੂਟ ਦਾ ਤੇ ਸਟੱਫ ਵੀ ਬਿਲਕੁਲ ਸੌਫਟ, ਸਾਰੇ ਦੇ ਵਿੱਚ ਬੂਟੀ ਆ ਜੀ ਸੂਟ 'ਚ। ਇਹਦੀ ਤਾਂ ਸਲਵਾਰ ਦੇ ਪੌਂਚਿਆਂ ਤੇ ਵੀ ਵਰਕ ਆ ਤੇ ਦੁਪੱਟਾ ਚਨੌਨ ਸ਼ਫੋਨ ਦਾ ਕਾਰਨਰ ਫਲਾਰ ਦੇ ਨਾਲ, ਠੀਕ ਹੈ ਜੀ। ਜਿਹੜਾ ਵੀ ਸੂਟ ਦੇਖੋਗੇ ਉਹੀ ਸੂਟ ਸੋਹਣਾ ਲੱਗੀ ਜਾਣਾ, ਚਨੌਨ ਸ਼ਫੋਨ ਦੇ ਦੁਪੱਟੇ ਦੇ ਨਾਲ, ਨਿਓਨ ਸ਼ੇਡ, ਲਸ ਲਸ ਕਰਦੇ ਸੂਟ। ਬਹੁਤ ਪਿਆਰਾ ਪੀਸ ਹੈ ਜੀ, ਠੀਕ ਹੈ ਜੀ। ਵਰਕ ਹੀ ਬਹੁਤ ਸੋਹਣਾ ਹੋਇਆ ਵਾ, ਡਿਜ਼ਾਈਨਿੰਗ ਬਹੁਤ ਸੋਹਣੀ ਆ ਬਣਨ ਤੋਂ ਬਾਅਦ ਸੂਟ ਦੀ ਆਣੀ ਹੈ ਜਿਹੜੀ। ਸ਼ਿਮਰ ਦਾ ਦੁਪੱਟਾ ਕਾਰਨਰ ਹੈਵੀ ਦੇ ਨਾਲ ਆ। ਇਹ ਸਿੰਗਲ ਸਿੰਗਲ ਜਿਹੇ ਪੀਸ ਨੇ, ਬਹੁਤ ਪਿਆਰੇ ਪਿਆਰੇ ਜਿਹੇ।
ਸਟੱਫ ਵੀ ਬਹੁਤ ਪਿਆਰਾ ਤੇ ਉੱਪਰੋਂ ਵਰਕ ਵੀ ਦੇਖੋ, ਤੁਹਾਨੂੰ ਲੱਗਦਾ ਵੀ 4200 ਦਾ ਇਹ ਵਾਲਾ ਸੂਟ ਹੈਗਾ। ਚਨੌਨ ਸ਼ਿਫੋਨ ਦੇ ਦੁਪੱਟੇ ਨਾਲ ਫੋਰ ਸਾਈਡ ਫਿਨਿਸ਼ਿੰਗ ਵਿੱਚ ਹੈਗੀ ਆ ਬੂਟੀ ਤੇ ਪ੍ਰਾਈਸ ਹੈਗਾ ਜੀ 4200। ਅੱਧੇ ਤਾਂ ਮੈਂ ਵੀ ਨਹੀਂ ਸੀ ਦੇਖੇ ਖੋਲ ਕੇ। ਆਹ ਦੇਖੋ ਹੁਣ ਵਰਕ ਕਿੰਨਾ ਸੋਹਣਾ ਹੈ। ਆਹ ਦੇਖੋ ਵਰਕ ਦੇਖੋ, ਕੁਛ ਨਵਾਂ ਜਿਹਾ ਅਗਰ ਪਾਣਾ ਤਾਂ। ਬਹੁਤ ਸੋਹਣਾ ਸੂਟ ਹੈ ਜੀ 4200 ਦੀ ਰੇਂਜ ਦੇ ਵਿੱਚ। ਵਰਕ ਹੀ ਬਹੁਤ ਪਿਆਰਾ, ਚਨੌਨ ਸ਼ਿਫੋਨ ਦੇ ਦੁਪੱਟੇ ਦੇ ਨਾਲ। ਮੇਨ ਗੱਲ ਆ, ਸਾਰੇ ਚ ਬੂਟੀ ਆ, ਬਾਜੂ ਤੇ ਵੀ ਪ੍ਰੋਪਰ ਵਰਕ ਹੈ। ਕਲਰ ਹੀ ਸਿੰਗਲ ਸਿੰਗਲ ਆ ਇਹ, ਡਿਜ਼ਾਈਨ ਬਹੁਤ ਪਿਆਰਾ ਜਿਹਾ। ਠੀਕ ਹੈ ਜੀ। ਦੁਪੱਟਾ ਸ਼ਿਮਰ ਦਾ ਤੇ ਸਿਲਕ ਦੀ ਸਲਵਾਰ। ਦੇਖੋ ਜੀ ਸੂਟ ਦੇ ਦਿਓ ਜਿਨ੍ਹਾਂ ਨੇ ਰੱਖੜੀਆਂ ਤੇ ਦੇਣੇ ਆ, ਭੈਣਾਂ ਨੂੰ ਰੱਖੜੀਆਂ ਤੇ ਦੇ ਦਿਓ, ਖੁਸ਼ ਕਰ ਦਿਓ ਮਤਲਬ ਕਿ ਸੂਟ ਇਦਾਂ ਦੇ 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 ਕੇ। ਜੇ ਕਿਸੇ ਦੇ ਵਿਆਹ ਸ਼ਾਦੀ ਆ ਤਾਂ ਉਹਨਾਂ ਨੂੰ ਦੇ ਦਿਓ ਜੀ। ਸਟੱਫ ਵੀ ਬਹੁਤ ਸੋਹਣੇ ਆ ਇਹਨਾਂ ਦੇ ਤੇ ਵਰਕ ਵੀ ਬਹੁਤ ਸੋਹਣੇ ਆ, ਬਹੁਤ ਘੱਟ ਰੇਂਜ ਦੇ ਵਿੱਚ। ਪਲੇਨ ਸਲਵਾਰਾਂ ਦੇ ਨਾਲ ਟੋਟਲੀ ਦਬਕਾ ਵਰਕ ਦੇ ਰਹੇ ਹਾਂ ਅਸੀਂ ਤੁਹਾਨੂੰ। ਜਿੱਥੇ ਮਰਜ਼ੀ ਘੁੰਮ ਆਇਓ, ਇੰਨੇ 'ਚ ਸੂਟ ਹੋ ਜਾਣੇ ਸੇਲ, ਜਦੋਂ ਤੁਸੀਂ ਕਹਿਣਾ ਇੱਕ ਵਾਰੀ ਅਸੀਂ ਜਾ ਕੇ ਟਰਾਈ ਕਰ ਲਈਏ। ਇਹ ਨਾ ਲਾਈਨਾਂ ਵਾਲਾ ਸਟੱਫ ਹੈ, ਬਹੁਤ ਸੋਹਣਾ ਜਿਹਾ, ਮਲਟੀ ਮਲਟੀ ਜੀ ਟੋਨ ਆਉਂਦੀ ਆ। ਠੀਕ ਹੈ ਜੀ। ਕਲਰ ਡਿਜ਼ਾਈਨ ਬਹੁਤ ਪਿਆਰਾ ਹੈ। ਚਨੌਨ ਸ਼ਿਫੋਨ ਦਾ ਦੁਪੱਟਾ, ਗ੍ਰੇ ਕਲਰ ਦੀ ਬਾਟਮ। ਠੀਕ ਹੈ, ਇਹ ਸਾਰੇ ਸੂਟ ਸੀਗੇ ਜੀ ਸ਼ਿਮਰ ਦੇ ਵਿੱਚ ਤੇ ਕੁਛ ਇੱਕ ਪੀਸ ਨੇ ਜਿਹੜੇ ਗਰਲਿਸ਼ ਲੁੱਕ ਦੇ, ਮੈਂ ਤੁਹਾਨੂੰ ਜਲਦੀ ਜਲਦੀ ਦਿਖਾਣੇ ਆ। ਇਹ ਮੈਂ ਪਹਿਲਾਂ ਵੀ ਲੈ ਕੇ ਆਈ ਸੀਗੀ ਸੂਟ ਤੁਹਾਡੇ ਵਾਸਤੇ, ਇਹ ਰਿਪੀਟ ਫੇਰ ਤਿਆਰ ਕਰਵਾਏ ਆਪਾਂ ਨੇ। ਨੈਕ ਬਣਿਆ ਹੋਇਆ ਬਹੁਤ ਪਿਆਰਾ ਜਿਹਾ ਤੇ ਇਹ ਬਣਿਆ ਹੋਇਆ ਜੀ ਇਹਦਾ ਕਾਰਨਰ ਤੇ ਬਾਜੂ ਤੇ ਵੀ ਤੁਹਾਨੂੰ ਵਰਕ ਮਿਲ ਜਾਏਗਾ। ਠੀਕ ਹੈ, ਗੋਲਡਨ ਸ਼ਰਟ ਆ, ਗੋਲਡਨ ਜੀ ਸਲਵਾਰ ਆ ਤੇ ਕੰਟਰਾਸਟ ਹੈਗਾ ਫੋਰ ਸਾਈਡਡ ਦੁਪੱਟਾ ਤੇ ਵਿੱਚ ਪੈਚ ਵਰਕ ਆ, ਬਹੁਤ ਸੋਹਣਾ ਪੈਚ ਵਰਕ ਹੈ ਜੀ। ਇਹ ਅਸੀਂ ਤੁਹਾਨੂੰ ਬਹੁਤ ਘੱਟ ਪ੍ਰਾਈਸ ਤੇ ਦੇ ਰਹੇ ਹਾਂ ਸੂਟ। ਇੱਕ ਇਹਦੇ ਵਿੱਚ ਤੁਹਾਨੂੰ ਗ੍ਰੇ ਕਲਰ ਮਿਲ ਜਾਏਗਾ।
ਗ੍ਰੇ ਤੇ ਗੋਲਡਨ ਦੋ ਕਲਰ ਨੇ, ਕੰਟਰਾਸਟ ਲੁੱਕ ਵਿੱਚ ਰਹਿਣਗੇ, ਗਰਲਿਸ਼ ਲੁੱਕ ਦੇ ਸੂਟ ਨੇ। ਗਲਾਸ ਟਿਸ਼ੂ ਦੀ ਸ਼ਰਟ ਆ, ਗਲਾਸ ਟਿਸ਼ੂ ਦਾ ਦੁਪੱਟਾ ਤੇ ਕਰੇਪ ਦੀਆਂ ਸਲਵਾਰਾਂ ਨੇ। ਦੁਪੱਟੇ ਬਹੁਤ ਸੋਹਣੇ ਨੇ ਜੀ। ਹੁਣ ਤੁਸੀਂ ਸੋਚੋਗੇ ਕਿੰਨਾ ਕੁ ਘੱਟ ਦੇ ਦੋਗੇ। 3500 ਦੇ ਸੂਟ ਨੇ। ਜਿਹੜਾ ਵੀ ਤੁਸੀਂ ਲੈਣਾ, ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਇੱਕ ਕਲਰ ਇਹ ਵਾਲਾ ਮਿਲ ਜਾਏਗਾ, ਠੀਕ ਹੈ ਜੀ। ਤੇ ਇਹੀ ਸੂਟ ਨੇ ਪੰਜ ਛੇ, ਤਾਂ ਕਰਕੇ ਅਸੀਂ ਤੁਹਾਨੂੰ ਘੱਟ ਰੇਂਜ 'ਚ ਦੇ ਰਹੇ ਹਾਂ। 3500 ਦਾ ਸੂਟ ਆ, ਗਰਲਿਸ਼ ਲੁੱਕ ਦੇ ਵਿੱਚ 3500-3500 ਦੇ ਸੂਟ। ਕਲਰ ਬਹੁਤ ਸੋਹਣੇ ਆ, ਦੇਖੋ ਕਿੰਨਾ ਪਿਆਰਾ ਕੰਟਰਾਸਟ ਹੈ। ਨੈਕਸਟ ਇਹ ਹੈਗਾ ਗਲਾਸ ਟਿਸ਼ੂ ਦੇ ਉੱਪਰ ਸੂਟ, ਇਦਾਂ ਹੈਗਾ ਜੀ। ਗਲਾਸ ਟਿਸ਼ੂ ਦੇ ਉੱਪਰ ਬਹੁਤ ਸੋਹਣਾ ਹੈਵੀ ਸੂਟ ਆ। ਇਹ ਬਾਜੂ ਨੇ, ਸਿਲਕ ਦੀ, ਸੌਰੀ, ਕਰੇਪ ਦੀ ਸਲਵਾਰ ਆ ਤੇ ਦੁਪੱਟੇ ਇਦਾਂ ਮਿਲ ਜਾਣਗੇ ਬਹੁਤ ਸੋਹਣੇ ਵਰਕ ਵਾਲੇ। ਇਹ ਦੋ ਸੂਟ ਨੇ ਜੀ, ਇਹ ਵੀ ਤੁਹਾਨੂੰ 4200 ਦੇ ਹੀ ਦੋਨੋਂ ਸੂਟ ਪੈਣਗੇ। ਤੇ ਹੁਣ ਤੁਹਾਨੂੰ ਥੋੜ੍ਹਾ ਜਿਹਾ ਘੱਟ ਵਾਲੇ ਸੂਟ ਦਿਖਾਨੀ ਆ। ਵਿਦ ਪੌਂਚਾ ਵਰਕ ਦੇ ਨਾਲ ਗਲਾਸ ਟਿਸ਼ੂ ਦੇ ਉੱਪਰ ਸੂਟ ਬਣਿਆ ਹੋਇਆ, ਪਰਲ ਤੇ ਕਟਦਾਣਾ, ਸਾਰੀ ਲੈਂਥ ਬਣੀ ਹੋਈ ਆ। ਬਾਜੂ ਨੇ, ਕਰੇਪ ਦੀ ਸਲਵਾਰ ਆ, ਸਲਵਾਰ ਦੇ ਪੌਂਚੇ ਆ ਤੇ ਨਾਲ ਤੁਹਾਨੂੰ ਇਹ ਹੈਵੀ ਦੁਪੱਟਾ ਮਿਲੇਗਾ। ਠੀਕ ਹੈ ਜੀ। ਸੂਟ ਰਹੇਗਾ 3500 ਦਾ, 3500 ਦਾ ਸੂਟ ਹੈ। ਕਲਰ ਆਪਸ਼ਨ ਤਿੰਨ ਮਿਲ ਜਾਣਗੇ। 3500 ਦਾ ਸੂਟ ਹੈ ਜੀ। ਠੀਕ ਹੈ ਜੀ। ਤੇ ਨੈਕਸਟ ਅਸੀਂ ਤੁਹਾਨੂੰ ਇੱਕ ਸੂਟ ਦੇ ਰਹੇ ਹਾਂ। ਇਹ ਜਿਨ੍ਹਾਂ ਕੋਲ ਗਏ ਹੋਏ ਆ ਸੂਟ, ਉਹਨਾਂ ਨੂੰ ਪਤਾ ਵੀ ਇਹ ਕਿੰਨਾ ਕੁ ਮਹਿੰਗਾ ਸੂਟ ਆ। ਸਾਰਾ ਹੀ ਫਰੰਟ ਹੈਵੀ ਆ। ਇਹ ਅਸੀਂ ਸਿਰਫ ਉਸ ਟਾਈਮ ਇਹਨਾਂ ਦੇ ਸੈਂਪਲ ਬਣਵਾਏ ਸੀ, ਇਹ ਸੈਂਪਲ ਦੇ ਵਿੱਚ ਹੀ ਸੇਲ ਹੋ ਗਏ ਸੀ ਸੂਟ। ਤੇ ਸਿਲਕ ਦੀ, ਸੌਰੀ, ਕਰੇਪ ਦੀ ਸਲਵਾਰ ਆ ਵਾਲੇ, ਪੇਂਟ ਵਾਲੀ ਵਰਕ ਦੇ ਨਾਲ। ਠੀਕ ਹੈ ਜੀ। ਇਹ ਸੂਟ ਤੁਹਾਨੂੰ ਹੁਣ ਪਏਗਾ 4800 ਦਾ, 4800 ਦਾ। 5800 ਕੁਛ ਇਹਦਾ ਪ੍ਰਾਈਸ ਸੀਗਾ ਜੀ।
ਨੈਕ ਤੇ ਵਰਕ ਆ, ਬਹੁਤ ਸੋਹਣਾ ਇਹਦਾ ਸਾਰਾ ਹੀ ਸੂਟ। ਇਹ ਪੈਚਿੰਗ ਆ, ਇਹਦੇ ਉੱਪਰ ਪੈਚ ਕਰਕੇ ਵਰਕ ਕੀਤਾ ਹੋਇਆ। ਕਰੇਪ ਦੀ ਸਲਵਾਰ ਆ ਤੇ ਦੁਪੱਟਾ ਵੀ ਇੱਦਾਂ ਮਿਲੇਗਾ। ਗਰਲਿਸ਼ ਲੁੱਕ ਦਾ ਸੂਟ ਆ, ਕਾਫੀ ਜ਼ਿਆਦਾ ਟ੍ਰੈਂਡ ਅੱਜ ਕੱਲ੍ਹ ਇਹਨਾਂ ਸੂਟਾਂ ਦਾ। ਇਹ ਸੂਟ ਵੀ ਤੁਹਾਨੂੰ 4200 ਦਾ ਮਿਲੇਗਾ। ਠੀਕ ਹੈ ਜੀ। ਇੱਕ ਕਲੈਕਸ਼ਨ ਹੋਰ ਦਿਖਾਣੀ ਆ, ਚਲੋ ਹੁਣ ਚਲਦੀ ਵੀਡੀਓ ਦਿਖਾ ਦਾਂ, ਵੈਸੇ ਤਾਂ ਬਾਅਦ 'ਚ ਦਿਖਾਣਾ ਸੀਗਾ। ਗਲਾਸ ਟਿਸ਼ੂ ਤੇ ਨਾ ਇਹਦਾ ਸੂਟ ਦਾ ਤੁਸੀਂ ਵਰਕ ਦੇਖ ਲਿਓ, ਵਰਕ ਦੇਖਿਓ ਜੀ ਸੂਟ ਦਾ। ਗਲਾਸ ਟਿਸ਼ੂ ਦੇ ਉੱਪਰ ਆ, ਬਸ ਇਹਦਾ ਵਰਕ ਹੀ ਦੇਖਣਾ ਹੈ। ਬਹੁਤ ਸੋਹਣਾ ਵਰਕ ਹੈ, ਮਤਲਬ ਗੁੰਦਵਾਂ ਜਿਹਾ ਵਰਕ ਹੈ, ਜਿਹਨੂੰ ਗਠਵਾਂ ਜਿਹਾ ਬੋਲ ਦਿੰਦੇ ਆ। ਇਹ ਹੈਗੀ ਸਲਵਾਰ ਇਹਦੀ ਕਰੇਪ ਦੀ, ਗਲਾਸ ਟਿਸ਼ੂ ਦਾ ਹੀ ਇਹਦਾ ਦੁਪੱਟਾ, ਸਾਰੇ ਦੁਪੱਟੇ 'ਚ ਬੂਟੇ ਆ। ਠੀਕ ਹੈ, ਇਹ ਸੂਟ ਤੁਹਾਨੂੰ ਬਹੁਤ ਜ਼ਿਆਦਾ ਡਿਸਕਾਊਂਟ ਤੇ ਮਿਲ ਰਹੇ ਆ। ਇਹ 8000 ਵਾਲਾ ਸੂਟ ਆ, ਇਹ ਤੁਹਾਨੂੰ ਮਿਲੇਗਾ ਜੀ 4800 ਦਾ, 4800 ਦਾ। ਇਹਦੇ ਵਿੱਚ ਤਿੰਨ ਕਲਰ ਨੇ 4800 ਵਾਲੇ ਦੇ ਵਿੱਚ। ਸਾਰਿਆਂ ਦੇ ਪੌਂਚਿਆਂ ਤੇ ਵਰਕ ਆ, ਮਤਲਬ ਜਿਨ੍ਹਾਂ ਨੇ ਪਾਣਾ 5-6 ਹਜ਼ਾਰ ਦੀ ਰੇਂਜ ਤੱਕ, ਤਾਂ ਤੁਸੀਂ ਕੁਛ ਇੱਦਾਂ ਦਾ ਟਰਾਈ ਕਰ ਸਕਦੇ ਹੋ ਘੱਟ ਰੇਂਜ। ਹਾਂਜੀ, ਮੈਂ ਤਾਂ ਬੋਲ ਬੋਲ ਕੇ ਥੱਕ ਗਈ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.